ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਨਰਸਾਂ ਅਤੇ ਸੰਘਰਸ਼ ਕਰ ਰਹੇ ਅਧਿਆਪਕਾਂ ਲਈ ਵੱਡੀ ਖਬਰ ਹੈ। ਚੰਡੀਗੜ੍ਹ ਤੋਂ ਖਬਰ ਆ ਰਹੀ ਹੈ ਕਿ punjab ਕੈਬਨਿਟ ਨੇ 5178 ਜਿਹੜੇ ਅਧਿਆਪਕ ਸੰਘਰਸ਼ਸ਼ੀਲ ਸੀ ਅਤੇ ਨਰਸਾਂ, 650 ਨਰਸਾਂ ਨੂੰ ਅਕਤੂਬਰ 2019 ਤੋਂ ਜਿਹੜਾ ਰੈਗੂਲਰ ਕਰਨ ਦਾ ਫੈਸਲਾ ਲਿਆ। ਫਿਲਹਾਲ ਜਿਹੜੇ ਅਧਿਆਪਕ 5178 ਵਾਲੇ ਸੀ, ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਇਸ ਵੇਲੇ 7500 ਲਮਸਮ ਲੈਂਦੇ ਸੀ, ਉਸ ਨੂੰ ਵਧਾ ਕੇ 15,000 ਕਰ ਦਿੱਤਾ ਗਿਆ ਹੈ। ਸੋ ਪੂਰੇ ਮਾਮਲੇ ਤੇ ਸਾਡੇ ਨਾਲ ਅਧਿਆਪਕ ਜਿਹੜੇ ਸੰਘਰਸ਼ਾਂ ਦੀ ਰਾਹ ਤੇ ਪਏ ਸੀ, ਸਾਂਝਾ ਅਧਿਆਪਕ ਮੋਰਚਾ ਦੇ ਅਧਿਆਪਕ ਆਗੂ ਹਰਦੀਪ ਟੋਡਰਪੁਰ ਨੇ। ਟੋਡਰਪੁਰ ਸਾਹਿਬ, ਅੱਜ 5178 ਨੂੰ ਅਕਤੂਬਰ 2019 ਤੋਂ ਰੈਗੂਲਰ ਕਰਨ ਦਾ ਫੈਸਲਾ ਕੀਤਾ ਹੈ, ਬਾਕੀ ਕਮੇਟੀ ਬਿਠਾ ਦਿੱਤੀ ਗਈ ਹੈ ਇੱਕ ਵਾਰ ਮੁੜ ਤੋਂ। ਕੀ ਸਰਕਾਰ ਦੇ ਇਸ ਫੈਸਲੇ ਤੋਂ ਸੰਤੁਸ਼ਟ ਨੇ ਅਧਿਆਪਕ?
ਨਹੀਂ ਜੀ, ਜੋ ਸਰਕਾਰ ਨੇ ਫੈਸਲਾ ਕੀਤਾ, ਕਿਉਂਕਿ ਜਿਸ ਅਨੁਸਾਰ ਜਿਹੜਾ ਇਹਨਾਂ ਦਾ ਹੱਕ ਬਣਦਾ ਸੀ 5178 ਵਾਲੇ ਅਧਿਆਪਕਾਂ ਦਾ, ਨਾ ਤਾਂ ਉਹ ਹੱਕ ਦਿੱਤਾ ਗਿਆ ਤੇ ਜੋ ਮੰਤਰੀ ਨਾਲ ਸਹਿਮਤੀ ਹੋਈ ਸੀ ਜਾਂ ਕੱਲ ਦੀ ਮੀਟਿੰਗ 'ਚ ਵੀ ਪੱਖ ਰੱਖਿਆ ਸੀ ਕਿ ਫਰਵਰੀ 2019 ਤੋਂ ਪੂਰੀ ਤਨਖਾਹ ਦਿੱਤੀ ਜਾਊਗੀ, ਪਰ ਇਸ ਨੂੰ ਅਕਤੂਬਰ 2019 ਤੱਕ ਲਮਕਾ ਦਿੱਤਾ ਗਿਆ ਹੈਗਾ। ਇਸ ਕਾਰਨ ਅਧਿਆਪਕ ਇਸ ਫੈਸਲੇ ਤੋਂ ਖੁਸ਼ ਨਹੀਂ ਹੈ। ਦੂਜਾ, ਐਸਐਸਏ ਰਮਸਾ ਆਦਰਸ਼ ਤੇ ਮਾਡਲ ਸਕੂਲਾਂ ਦੇ ਅਧਿਆਪਕ ਸੀ ਜਿਨ੍ਹਾਂ ਦੀ ਤਨਖਾਹ ਕਟੌਤੀ ਕੀਤੀ ਗਈ ਸੀ, ਉਹਨਾਂ ਦਾ ਵੀ 1 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਹੀ ਘਟਾਇਆ ਗਿਆ, ਤਨਖਾਹ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਇਸ ਕਰਕੇ ਇੰਨਾ ਕਹਿ ਸਕਦੇ ਆ ਕਿ ਥੋੜੀ ਰਾਹਤ ਮਿਲੀ ਹੈਗੀ ਹੈ, ਪਰ ਜੋ ਸਾਡਾ ਹੱਕ ਬਣਦਾ ਸੀ ਉਹ ਸਰਕਾਰ ਨੇ ਦਿੱਤਾ ਨਹੀਂ ਹੈ।
ਲੇਕਿਨ ਟੋਡਰਪੁਰ ਸਾਹਿਬ, ਇੱਕ ਇੱਥੇ ਗੱਲ ਜਿਹੜੀ ਸਾਰੇ ਦਰਸ਼ਕ ਸਮਝਣਾ ਚਾਹੁੰਦੇ ਨੇ, ਉਹ ਇਹ ਹੈ ਕਿ 5178 ਵਾਲਿਆਂ ਨੂੰ ਆਲਰੇਡੀ ਜਿਹੜੇ 3 ਸਾਲ ਦਾ ਸਮਾਂ ਹੋ ਚੱਲਿਆ ਹੈ, ਉਹਨਾਂ ਦੇ ਲਈ 6 ਮਹੀਨੇ ਦਾ ਵਕਫਾ ਕਿਉਂ ਰੱਖਿਆ ਗਿਆ ਹੈ? ਔਰ ਜਿਹੜੀ ਸਰਕਾਰ ਹੈਗੀ ਹੈ, ਜਦੋਂ ਰੈਗੂਲਰ ਹੋਣਗੇ 5178 ਵਾਲੇ, ਕੀ ਪਿਛਲੇ ਭੱਤੇ ਦੇਵੇਗੀ?
ਇਹ ਦੇਖੋ ਜੀ, ਸਰਕਾਰ ਨੇ ਜੋ ਕੀਤਾ ਹੈਗਾ ਕਿ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੈਗਾ, ਹਾਲਾਂਕਿ ਉਹ ਪ੍ਰੋਬੇਸ਼ਨ ਪੀਰੀਅਡ ਵਾਲਾ ਜਿਹੜਾ ਰੂਲ ਸੀ ਉਹ ਹਾਈ ਕੋਰਟ ਨੇ ਵੀ ਗੈਰ ਸੰਵਿਧਾਨਕ ਕਰਾਰ ਦੇ ਦਿੱਤਾ ਕਿ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਮੁੱਢਲੀ ਤਨਖਾਹ ਮਿਲੂਗੀ। ਇਹ ਗੈਰ ਸੰਵਿਧਾਨਕ ਡਿਕਲੇਅਰ ਕੀਤਾ ਜਾ ਚੁੱਕਿਆ ਹਾਈ ਕੋਰਟ ਵੱਲੋਂ।
ਜੀ।
ਇਸ ਦੇ ਬਾਵਜੂਦ ਇਹਨਾਂ ਨੇ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ 15,300 ਤਨਖਾਹ ਦੇਣ ਦਾ ਫੈਸਲਾ ਕੀਤਾ ਹੈਗਾ। ਇਸ ਕਰਕੇ ਜਿਹੜਾ ਨਵੰਬਰ 17 ਦੇ ਵਿੱਚ 2 ਸਾਲ, ਅਕਤੂਬਰ 2017 ਦੇ ਵਿੱਚ ਇਹਨਾਂ ਟੀਚਰਾਂ ਦੇ 3 ਸਾਲ ਪੂਰੇ ਹੋ ਚੁੱਕੇ ਨੇ 5178 ਵਾਲਿਆਂ ਦੇ। ਜਿਹੜਾ 2 ਸਾਲ ਦਾ ਪ੍ਰੋਬੇਸ਼ਨ ਕੀਤਾ ਇਹਨਾਂ ਨੇ, 17 ਤੋਂ ਲੈ ਕੇ 19 ਤੱਕ 2 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਮੰਨ ਕੇ ਉਸ ਸਮੇਂ ਦੌਰਾਨ ਇਹਨਾਂ ਨੇ 6 ਮਹੀਨੇ ਦੇ ਲਈ 15,300 ਤਨਖਾਹ ਦੇਣ ਦਾ ਫੈਸਲਾ ਕੀਤਾ, ਅਪ੍ਰੈਲ ਤੋਂ ਲੈ ਕੇ ਸਤੰਬਰ 19 ਤੱਕ।
ਜੀ।
ਤੇ ਅਕਤੂਬਰ 19 ਤੋਂ ਇਹਨਾਂ ਨੂੰ ਪੂਰੀ ਤਨਖਾਹ ਦੇਣ ਦਾ ਫੈਸਲਾ ਕੀਤਾ ਇਹਨਾਂ ਨੇ।
ਜੀ, ਜੀ। ਤੇ
ਪਿਛਲਾ ਕੁਝ ਵੀ ਦੇਣ ਵਾਸਤੇ ਇਹਨਾਂ ਨੇ ਕੋਈ ਸਹਿਮਤੀ ਨਹੀਂ ਦਿੱਤੀ।
ਪਿਛਲਾ ਇਹਨਾਂ ਦਾ 2 ਸਾਲ ਦਾ ਜਿਹੜਾ ਹੱਕ ਬਣਦਾ ਸੀ ਪੂਰੀ ਤਨਖਾਹ ਦਾ, ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਉਹ ਹੱਕ ਦੇ ਉੱਤੇ ਇਹਨਾਂ ਨੇ ਡਾਕਾ ਮਾਰਿਆ ਸਰਕਾਰ।
ਜੀ, ਜੀ ਜੀ। ਟੋਡਰਪੁਰ ਸਾਹਿਬ, ਹੁਣ ਕਿਸ ਤਰੀਕੇ ਨਾਲ ਕੋਈ ਸੰਘਰਸ਼ ਦੇ ਰਾਹ ਪੈਣਗੇ ਜਾਂ ਤੁਹਾਨੂੰ 90 ਦਿਨ ਤੁਸੀਂ ਫੇਰ ਇੰਤਜ਼ਾਰ ਕਰੋਗੇ?
ਇਹਦੇ ਬਾਰੇ ਜੀ ਸਾਡੀ ਅਧਿਆਪਕ ਸੰਘਰਸ਼ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ ਕਿ ਜਿੰਨਾ ਵੀ ਸਰਕਾਰ ਨੇ ਜੋ ਫੈਸਲੇ ਕੀਤੇ ਨੇ ਉਹਨਾਂ ਨੂੰ ਕਿਸ ਰੂਪ ਦੇ ਵਿੱਚ ਲੈਣਾ ਹੈਗਾ, ਸੰਤੋਸ਼ਜਨਕ ਤਾਂ ਹੈ ਨਹੀਂ, ਤੇ ਇਸ ਕਰਕੇ ਅਧਿਆਪਕ ਸੰਘਰਸ਼ ਕਰਨਗੇ ਜਾਂ ਸੰਘਰਸ਼ ਦਾ ਰੂਪ ਕੀ ਹੋਣਾ ਜਾਂ ਇੰਤਜ਼ਾਰ ਕਰਨਾ ਜਾਂ ਨਹੀਂ ਕਰਨਾ, ਇਹ ਸਾਰੇ ਮਾਮਲਿਆਂ ਤੇ ਮੀਟਿੰਗ ਸਾਡੀ ਚੱਲ ਰਹੀ ਹੈ, ਥੋੜੇ ਸਮੇਂ ਬਾਅਦ ਹੋਣੀ ਹੈ ਸ਼ੁਰੂ ਜੀ।
ਜੀ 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 ਜੀ। ਬਹੁਤ ਬਹੁਤ ਸ਼ੁਕਰੀਆ ਹਰਦੀਪ ਟੋਡਰਪੁਰ ਜੀ ਸਾਰੀ ਗੱਲਬਾਤ ਦੇ ਲਈ।
ਮਿਹਰਬਾਨੀ।
ਚੰਡੀਗੜ੍ਹ ਤੋਂ ਸਾਡੇ ਨਾਲ ਜੁੜ ਗਏ ਨੇ ਸਾਡੇ ਸੀਨੀਅਰ ਪੱਤਰਕਾਰ ਦਰਸ਼ਨ ਸਿੰਘ ਖੋਖਰ, ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਆ। ਦਰਸ਼ਨ ਜੀ, ਅੱਜ ਕੈਬਨਿਟ ਦੀ ਮੀਟਿੰਗ ਸੀ, ਕੀ ਕੀ ਫੈਸਲੇ ਹੋਏ ਨੇ?
ਦੇਖੋ, ਅੱਜ ਜਿਹੜਾ ਮਹੱਤਵਪੂਰਨ ਮਾਮਲਾ ਤਾਂ ਅਧਿਆਪਕ ਵਰਗ ਨਾਲ ਸੰਬੰਧਿਤ ਸੀਗਾ।
ਜੀ।
ਜਿਹੜੇ 5178 ਜਿਹੜੇ ਅਧਿਆਪਕ ਆ, ਉਹਨਾਂ ਨੂੰ ਰੈਗੂਲਰ ਕਰਨ ਦਾ ਸੀਗਾ, ਕਿਉਂਕਿ ਉਹਨਾਂ ਦਾ ਜਿਹੜਾ ਪ੍ਰੋਬੇਸ਼ਨ ਪੀਰੀਅਡ 3 ਸਾਲ ਤੋਂ ਉੱਪਰ, 1.5 ਸਾਲ ਉੱਪਰ ਲੰਘ ਗਿਆ ਸੀਗਾ। ਇਹ ਡਿਸੀਜਨ ਇਹ ਲਿਆ ਗਿਆ ਕੈਬਨਿਟ ਦੇ ਵਿੱਚ ਕਿ ਅਕਤੂਬਰ 2019 ਤੋਂ 5178 ਜਿਹੜੇ ਟੀਚਰ ਆ ਉਹਨਾਂ ਨੂੰ ਰੈਗੂਲਰ ਮੰਨਿਆ ਜਾਊਗਾ, ਜਿਹਦੇ ਨਾਲ ਜਿਹੜਾ ਅਧਿਆਪਕ ਵਰਗ ਸਹਿਮਤ ਨਹੀਂ ਹੈਗਾ। ਉਹਨਾਂ ਦਾ ਕਹਿਣਾ ਕਿ ਜਦੋਂ 3 ਸਾਲ ਅਸੀਂ ਪਹਿਲਾਂ ਹੀ ਪ੍ਰੋਬੇਸ਼ਨ ਪੀਰੀਅਡ ਪੂਰਾ ਕਰ ਲਿਆ, ਇੰਨਾ ਫਿਰ ਕਿਉਂ ਉਹਨਾਂ ਦਾ ਵਾਰ-ਵਾਰ ਇਮਤਿਹਾਨ ਲਿਆ ਜਾ ਰਿਹਾ? ਉਹਨਾਂ ਨੂੰ 2 ਸਾਲ ਹੋਰ ਜਿਸ ਤਰ੍ਹਾਂ ਕਹਿ ਦਈਏ ਕਿ ਕੱਚਿਆਂ 'ਚ ਰੱਖਿਆ ਗਿਆ ਔਰ ਉਹਨਾਂ ਨੂੰ ਪੱਕੇ ਹੋਣਾ ਹਜੇ 1 ਅਕਤੂਬਰ 2019 ਤੋਂ ਨਸੀਬ ਹੋਏਗਾ।
ਜੀ।
ਜਿਹੜੇ 8851 ਟੀਚਰ ਸੀ, ਉਹਨਾਂ ਦੀ ਮੰਗ ਸੀ ਕਿ ਉਹਨਾਂ ਨੂੰ 9-9, 10-10 ਸਾਲ ਹੋ ਗਏ ਨੌਕਰੀਆਂ ਕਰਦਿਆਂ ਨੂੰ, ਉਹਨਾਂ ਤੇ ਪ੍ਰੋਬੇਸ਼ਨ ਪੀਰੀਅਡ ਦੀ ਸ਼ਰਤ ਹਟਾਈ ਜਾਵੇ। ਉਹਨਾਂ ਨੂੰ ਸਰਕਾਰ 3 ਸਾਲ ਪ੍ਰੋਬੇਸ਼ਨ ਪੀਰੀਅਡ ਤੇ ਰੱਖਣਾ ਚਾਹੁੰਦੀ ਸੀ ਤੇ ਸੈਲਰੀ ਪ੍ਰਤੀ ਮਹੀਨਾ ਦੇਣਾ ਚਾਹੁੰਦੀ ਸੀ 15,000, ਜਿਹਦੇ ਕਾਰਨ ਟੀਚਰਾਂ ਨੇ ਮੂਵਮੈਂਟ ਕੀਤੀ, ਲਾਠੀਆਂ ਖਾਧੀਆਂ, ਪਾਣੀ ਦੀਆਂ ਬੁਛਾੜਾਂ ਵੀ ਚੱਲੀਆਂ।
ਜੀ ਜੀ ਜੀ
ਉਸ ਤਰ੍ਹਾਂ ਤੋਂ ਇਸ ਨਾਲ ਟੀਚਰ ਵੀ ਨਾ ਖੁਸ਼ ਨੇ, ਕਿਉਂਕਿ ਕੈਬਨਿਟ ਦੇ ਵਿੱਚ ਇਹ ਡਿਸੀਜਨ ਲਿਆ ਗਿਆ ਕਿ ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ 3 ਸਾਲ ਤੋਂ ਘਟਾ ਕੇ 2 ਸਾਲ ਕੀਤਾ ਗਿਆ, ਜਦਕਿ ਟੀਚਰਾਂ ਦੀ ਮੰਗ ਇਹ ਸੀ ਕਿ ਉਹਨਾਂ ਦਾ ਬਿਲਕੁਲ ਵੀ ਪ੍ਰੋਬੇਸ਼ਨ ਪੀਰੀਅਡ ਨਾ ਰੱਖਿਆ ਜਾਵੇ। ਹੁਣ ਜਿਹੜੇ ਟੀਚਰ ਹੈ, ਜੋ ਵੀ ਅਧਿਆਪਕ ਸੰਘਰਸ਼ ਕਮੇਟੀ ਦੇ ਆਗੂ ਨੇ, ਉਹਨਾਂ ਨਾਲ ਮੇਰੀ ਗੱਲ ਹੋਈ ਆ। ਉਹਨਾਂ ਨੇ ਮੀਟਿੰਗ ਕਰਕੇ ਡਿਸੀਜਨ ਲੈਣਾ ਕਿ ਜੋ ਇਹਨਾਂ ਦਾ ਸੰਘਰਸ਼ ਹੈ ਇਹਨੂੰ ਲਗਾਤਾਰ ਜਾਰੀ ਰੱਖਣਾ ਹੈ ਜਾਂ ਫਿਰ ਕੋਈ ਹੋਰ ਫੈਸਲਾ ਕਰਨਾ। ਜੀ, ਪਰ ਨਾਲ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਵੱਡੀ ਇੱਕ ਜਿਹੜੀ ਠੇਕੇਦਾਰ 27,000 ਕਰਮਚਾਰੀ ਸੀ, ਉਹਨਾਂ ਵੀ ਅੱਜ ਉਮੀਦ ਸੀ, ਉਹ ਉੱਤੇ ਉਹਨਾਂ ਦੇ ਲੀਡਰ ਪਹੁੰਚੇ ਹੋਏ ਸਨ।
ਜੀ ਜੀ।
ਉਹਨਾਂ ਨੂੰ ਸੀ ਕਿ ਸਰਕਾਰ ਉਹਨਾਂ ਨੂੰ ਪੱਕਾ ਕਰਨ ਦਾ ਕੋਈ ਡਿਸੀਜਨ ਲਵੇਗੀ। ਸਰਕਾਰ ਨੇ ਉਹਨੂੰ ਵੀ ਜਿਵੇਂ ਕਹਿ ਦਈਏ ਕੇਸ ਨੂੰ, ਉਹਨਾਂ ਦੇ ਮਾਮਲੇ ਨੂੰ ਲਟਕਾ ਦਿੱਤਾ ਗਿਆ। ਇੱਕ ਕਮੇਟੀ ਬਣਾਈ ਜਾਏਗੀ ਜਿਹਦੇ ਵਿੱਚ 5 ਜੋ ਜਥੇਬੰਦੀਆਂ ਦੇ ਅਧਿਆਪਕਾਂ ਦੇ ਹੋਣਗੇ ਔਰ ਬਾਕੀ 3 ਅਫਸਰ ਹੋਣਗੇ। ਪਰ ਜਿਹੜੇ 27,000 ਠੇਕਾ ਕਰਮਚਾਰੀ ਹੈ, ਇਹਨਾਂ 'ਚ ਰੋਸ ਆ ਕਿ ਉਹਨਾਂ ਨੂੰ ਪੱਕਾ ਕਰਨ ਲਈ ਤਾਂ ਕੋਈ ਕਮੇਟੀ ਵੀ ਨਹੀਂ ਬਣਾਈ ਜਾ ਰਹੀ।
ਜੀ।
ਪਹਿਲਾਂ ਜੋ ਕਮੇਟੀਆਂ ਬਣਾਈਆਂ ਜਾ ਰਹੀਆਂ, ਉਹਦੀਆਂ ਰਿਪੋਰਟਾਂ ਸਾਹਮਣੇ ਨਹੀਂ ਆ ਰਹੀਆਂ। ਸਰਕਾਰ ਉਹਨਾਂ ਨੂੰ ਵਾਰ-ਵਾਰ ਲਾਰਿਆਂ 'ਚ ਰੱਖ ਰਹੀ ਹੈ। ਤੁਹਾਨੂੰ ਮੈਂ ਇਹ ਵੀ ਜਾਣਕਾਰੀ ਦੇਵਾਂ ਕਿ ਜਦੋਂ ਵਿਧਾਨ ਸਭਾ ਚੋਣਾਂ ਹੋ ਰਹੀਆਂ ਸਨ, ਉਸ ਮੌਕੇ ਜਿਹੜੇ ਠੇਕੇਦਾਰ ਕਰਮਚਾਰੀ ਸੰਦੀਪ ਸੰਧੂ, ਕੈਪਟਨ ਅਮਰਿੰਦਰ ਸਿੰਘ ਦੇ, ਉਹਨਾਂ ਕੋਲ ਜਾ ਕੇ ਜਿਹੜੀ ਭੁੱਖ ਹੜਤਾਲ ਖਤਮ ਕਰਾਈ ਸੀ ਤੇ ਕਿਹਾ ਸੀ ਕਿ ਪਹਿਲੀ ਮੰਗ ਉਹਨਾਂ ਦੀ ਮੰਨੀ ਜਾਏਗੀ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇਗਾ, ਪਰ ਸਰਕਾਰ ਉਹਨਾਂ ਨੂੰ ਹਜੇ ਪੱਕਾ ਕਰਨ ਬਾਰੇ ਕੋਈ ਆਪਣਾ ਹੱਥ ਨਹੀਂ ਫੜਾ ਰਹੀ। ਉਹ ਉਹਨਾਂ ਅਧਿਆਪਕਾਂ, ਉਹ ਜਿਹੜੇ ਹੈਗੇ ਨਾਨ ਟੀਚਿੰਗ ਕਰਮਚਾਰੀ ਆਗੂ ਨੇ ਅਸ਼ੀਸ਼ ਜਲਾਹਾ, ਉਹਨਾਂ ਦਾ ਕਹਿਣਾ ਕਿ ਅਸੀਂ ਕੋਈ ਮੀਟਿੰਗ ਕਰਕੇ ਹੁਣ ਦੁਬਾਰੇ ਕੋਈ ਡਿਸੀਜਨ ਲਵਾਂਗੇ ਤੇ ਸਰਕਾਰ ਨੂੰ ਜੋ ਲੋਕ ਸਭਾ ਚੋਣਾਂ ਦੇ ਵਿੱਚ ਚੁਣੌਤੀ ਦੇਵਾਂਗੇ ਔਰ ਜੋ ਸਰਕਾਰ ਨੂੰ ਅਸੀਂ ਐਲਾਨਾਂਗੇ ਕਿ ਇਹ ਜਿਹੜੀ ਕੈਪਟਨ ਸਰਕਾਰ ਆ, ਇਹ ਝੂਠੇ ਵਾਅਦੇ ਕਰਦੀ ਆ ਔਰ ਫਿਰ ਮੁੱਕਰ ਜਾਂਦੀ ਆ। ਉਹ ਲਗਾਤਾਰ ਉਹ ਮੂਵਮੈਂਟ ਚਲਾਉਣਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਲਈ। ਸੋ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਆਉਣ ਵਾਲੇ ਦਿਨਾਂ 'ਚ ਜੋ ਅੱਜ ਫੈਸਲੇ ਲਏ ਗਏ ਨੇ ਉਸ ਦਾ ਨੋਟੀਫਿਕੇਸ਼ਨ ਕਦੋਂ ਹੁੰਦਾ ਹੈ। Kasi Farooqui, D5 channel Punjabi, Patiala.